ਕੁਦਰਤੀ ਝਰਨਾ ਇੱਥੇ ਸਮਾਪਤ ਹੋ ਜਾਂਦਾ ਵਾ। ਇੱਥੋਂ ਅੱਗੇ ਕੁਛ ਨਹੀਂ, ਥੱਲੇ ਨੂੰ ਆਉਂਦੇ ਆ। ਇੱਧਰ ਪਤਾ ਨਹੀਂ ਯਾਰ ਕਿਹੜਾ ਜਾਨਵਰ ਮਰਿਆ ਵਾ, ਮੈਨੂੰ ਲੱਗਦਾ ਸ਼ੇਰ ਨੇ ਸ਼ਿਕਾਰ ਕੀਤਾ ਪੱਕਾ, ਕੋਈ ਨਾ ਕੋਈ ਇੱਥੇ ਜ਼ਰੂਰ ਹੋਇਆ ਵਾ। ਤੇ ਆ ਗਏ ਉਸ ਜਗ੍ਹਾ ਤੇ ਜਿਹਨੂੰ ਕਹਿੰਦੇ ਕੁਦਰਤੀ ਝਰਨਾ, ਵਿਖਾਉਣ ਜਾਂਦੇ ਆ। ਇੱਕ, ਦੋ, ਤੇ ਆਪਾਂ ਜੰਗਲ ਵੱਲ ਚੱਲੇ ਆ ਤੇ ਸਾਰੇ ਵੀਰ ਇੱਧਰ। ਤੇ ਜਿਹੜੇ ਵੀਰ ਨੂੰ ਉੱਥੋਂ ਪੁੱਛਿਆ ਸੀ ਅਸੀਂ, ਉਹ ਕਹਿੰਦੇ ਸ਼ੇਰ ਚੀਤਾ ਕੁਛ ਵੀ ਮਿਲ ਸਕਦਾ ਵਾ। ਸੋ ਵੇਖਦੇ ਆ, ਕੋਈ ਨਹੀਂ, ਇੰਨੇ ਜਣੇ ਨਾਲ ਆ, ਪਾਣੀ 'ਚ ਜਾਂਦੇ ਵੇਖ ਲਓ। ਜੰਗਲਾਂ ਦੇ ਵਿੱਚੋਂ ਦੀ ਪਾਣੀ ਨਾਲੇ ਕੁਦਰਤ ਦੀ ਕ੍ਰਿਸ਼ਮਾ ਵੇਖਣ ਜਾਂਦੇ ਆ। ਤੁਸੀਂ ਨਾ ਪੰਗਾ ਲੈ ਲਿਓ ਬਾਈ ਮੋਟਰਸਾਈਕਲ ਵਾਲਾ, ਅਸੀਂ ਤਾਂ ਲੈ ਲਿਆ ਜੇ। ਮੋਟਰਸਾਈਕਲ ਚੜ੍ਹਦਾ ਹੈ, ਪੁੱਖਾ ਪੰਗਾ ਲੈ ਲਿਆ ਆਪਾਂ ਜੰਗਲਾਂ 'ਚ, ਇਹ ਚੜੂਗਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਗੇ। ਸੋ ਅੱਜ ਆਪਾਂ ਚੱਲੇ ਆ, ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਚੱਲੇ ਆ, ਕੁਦਰਤੀ ਕ੍ਰਿਸ਼ਮਾ, ਜਿੱਥੋਂ ਕਿ ਪਾਣੀ ਆਉਂਦਾ ਆਪੇ, ਤੇ ਉੱਥੇ ਲੈ ਕੇ ਚੱਲਦੇ ਆ। ਨਾਲ ਆ ਮੇਰੇ ਵੀਰ ਆ, ਤੇ ਆਪਾਂ ਇੱਥੇ ਹੀ ਬਸ ਜਾਣਾ, ਆਫ ਰੋਡਿੰਗ ਕਰਦੇ ਜਾਣਾ ਬਾਈਕ ਤੇ। ਤੇ ਸੋ ਹੁਣ ਆਪਾਂ ਚੱਲਦੇ ਆ ਫਟਾਫਟ ਤੇ ਤੁਹਾਨੂੰ ਦਿਖਾਉਂਦੇ ਉੱਥੋਂ ਦੀ ਯਾਰ ਕੁਦਰਤੀ ਕ੍ਰਿਸ਼ਮਾ। Hoshiarpur ਆਏ ਆ, ਹਰਿਆਲੀ ਇੱਥੋਂ ਦੀ ਇੰਨਾ ਕੁ ਸਕੂਨ ਦਿੰਦੀ ਆ ਤੇ ਹਰ ਚੀਜ਼ ਇੱਥੋਂ ਦੀ ਬੜੀ ਨੇਚਰ, ਮਤਲਬ ਜਿਹੜੇ ਕੁਦਰਤ ਨਾਲ ਜੁੜਨਾ ਚਾਹੁੰਦੇ ਆ, ਕੁਦਰਤੀ ਪ੍ਰੇਮੀ ਜਿਹੜੇ ਹੈਗੇ ਆ, ਉਹ ਇਸ ਵਲੋਗ ਨੂੰ ਜ਼ਰੂਰ ਦੇਖਿਓ ਲਾਸਟ ਤੱਕ। ਸੋ ਹੁਣ ਚੱਲਦੇ ਆ ਫਟਾਫਟ। ਤੇ ਆਪਾਂ ਜੰਗਲ ਵੱਲ ਚੱਲੇ ਆ ਤੇ ਸਾਰੇ ਵੀਰ ਇੱਧਰ, ਤੇ ਜਿਹੜੇ ਵੀਰ ਨੂੰ ਉੱਥੋਂ ਪੁੱਛਿਆ ਸੀ ਅਸੀਂ, ਉਹ ਕਹਿੰਦੇ ਸ਼ੇਰ ਚੀਤਾ ਕੁਛ ਵੀ ਮਿਲ ਸਕਦਾ ਵਾ। ਸੋ ਵੇਖਦੇ ਆ, ਕੋਈ ਨਹੀਂ, ਇੰਨੇ ਜਣੇ ਨਾਲ ਆ, ਪਾਣੀ 'ਚ ਜਾਂਦੇ ਵੇਖ ਲਓ। ਤੇ ਆਹ ਰਾਈਡਿੰਗ ਦਾ ਤੇ ਮਜ਼ੇ ਲੱਗ ਗਏ। ਓਏ ਹੋਏ ਹੋਏ, ਪਹਾੜ ਉੱਚਾ ਕਿੰਨਾ, ਚੈੱਕ ਕਰੋ ਯਾਰ, ਵਿਊ ਔਸਮ। ਜਾਂ ਪਾਣੀ ਆਉਂਦਿਆ, ਇਹ ਕੁਦਰਤੀ ਝਰਨਾ ਵਾ ਤੇ ਅੱਗੇ ਜਾ ਕੇ ਦੇਖਦੇ ਆ। ਜੰਗਲਾਂ ਦੇ ਵਿੱਚੋਂ ਦੀ ਪਾਣੀ ਨਾਲੇ ਕੁਦਰਤ ਦੀ ਕ੍ਰਿਸ਼ਮਾ ਵੇਖਣ ਜਾਂਦੇ ਆ। ਤੁਸੀਂ ਨਾ ਪੰਗਾ ਲੈ ਲਿਓ ਬਾਈ ਮੋਟਰਸਾਈਕਲ ਵਾਲਾ, ਅਸੀਂ ਤਾਂ ਲੈ ਲਿਆ ਜੇ। ਇੱਕ ਤਾਂ ਇੱਧਰ ਵੀ ਵਗਣ ਡਿਆ। ਇੱਥੇ ਟਰੈਕਟਰ ਟਰਾਲੀ ਤੋਂ ਬਗੈਰ ਨਾ ਆਇਓ, ਟਰੈਕਟਰ ਨਾਲ ਵਧੀਆ ਰਹੂਗਾ। ਬਾਕੀ ਮੋਟਰਸਾਈਕਲਾਂ ਤੇ ਆਪਾਂ ਪੰਗਾ ਲੈ ਲਿਆ ਵਾ, ਹੁਣ ਵੇਖਦੇ ਕੀ ਬਣਦਾ ਵਾ। ਅੱਗੇ ਤੇ ਜਾਈ ਜਾਂਦੇ ਆ, ਆਸੇ ਪਾਸੇ ਤੇ ਬਸ ਜੰਗਲ ਹੀ ਜੰਗਲ ਆ, ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਇੱਥੇ ਖਿਲਾਰ ਲਿਆ ਵਾ, ਇੱਥੋਂ ਅੱਗੇ ਜਾਣ ਦਾ ਤੇ ਰਸਤਾ ਹੁਣ ਵੇਖਦੇ ਆ ਇੱਧਰੋਂ ਆ ਕਿ ਕਿੱਧਰੋਂ ਆ। ਇਹਦਾ ਨਵਾਂ ਪੰਗਾ ਲੈ ਲਿਆ, ਤੁਸੀਂ ਨਾ ਪੰਗਾ ਲੈ ਲਿਓ ਇਹਦਾ ਬਾਈ। ਜੰਗਲ 'ਚ ਆ ਗਏ ਆ, ਜੰਗਲ 'ਚ ਹੀ ਮੰਗਲ ਲੱਗਾ ਪਿਆ, ਦਿਖਾਉਨੇ ਤੁਹਾਨੂੰ। ਮੋਟਰਸਾਈਕਲ ਚੜ੍ਹ ਜਾਏਗਾ, ਚੜ੍ਹ ਜਾਣਾ ਇੱਥੋਂ। ਮੋਟਰਸਾਈਕਲ ਚਲਾਉਣ ਲੱਗੇ ਆ। ਇੱਧਰ ਤਾਂ ਬਾਈ ਜੰਗਲ, ਬਾਗ ਬੂਗ ਦਾ ਤੇ ਡਰ ਹਮੇਸ਼ਾ ਰਹਿੰਦਾ ਕਹਿੰਦੇ ਸੀ। ਬਾਕੀ ਆਵਾਜ਼ ਬੜੀ ਮੋਟਰਸਾਈਕਲ ਦੀ, ਮੈਨੂੰ ਤਾਂ ਇਹ ਡਰ ਆ ਵੀ ਸੁਣ ਕੇ ਨਾ ਆਵਾਜ਼ ਆ ਜਾਏ ਕਿਤੇ। ਹਾਂ, ਤੇ ਆ ਬਾਈ ਹੁਣੀ ਮਿਲ ਪਏ ਸੀ, ਸਾਥ ਮਿਲ ਪਿਆ, ਇਕੱਲੇ ਬੰਦੇ ਲਈ ਤੇ ਔਖਾ ਹੋ ਜਾਂਦਾ। ਮੋਟਰਸਾਈਕਲ ਚੜ੍ਹਦਾ ਹੈ, ਪੁੱਖਾ ਪੰਗਾ ਲੈ ਲਿਆ ਆਪਾਂ ਜੰਗਲਾਂ 'ਚ, ਇਹ ਚੜੂਗਾ, ਇਹ ਚੜੂਗਾ। ਇਹ ਜਾਮ ਹੋ ਗਿਆ, ਧੱਕਾ ਲਾਉਣਾ ਪੈਣਾ, ਧੱਕਾ ਲਾ ਦੇ ਮਗਰੋਂ। ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ।
ਬਾਈ ਚੜ੍ਹ ਗਿਆ, ਚੜ੍ਹ ਗਿਆ, ਮੋਟਰਸਾਈਕਲ ਚੜ੍ਹ ਗਿਆ। ਆਪਾਂ ਉਤਰ ਗਏ ਆ, ਮੋਟਰਸਾਈਕਲ ਤੇ ਜਾਣਾ ਕਿਉਂਕਿ ਔਖਾ ਹੋ ਗਿਆ, ਉਹ ਜਾਣ ਦਿਆ। ਇੱਧਰ ਗਊ ਮਾਤਾ, ਇੱਧਰ ਵੀ ਗਊ ਮਾਤਾ ਤੇ ਉਹ ਪਹਾੜੀਆਂ ਉੱਪਰ ਇੱਥੇ ਘਰ ਬਣਿਆ ਕਿ ਝੌਂਪੜੀ ਬਣੀ ਇੱਕ ਬਣੀ ਹੈਗੀ, ਉੱਧਰ ਰਹਿੰਦੇ ਹੋਣੇ ਆ। ਮੈਂ ਬਾਕੀ ਪਾਣੀ ਬੂਟਾਂ 'ਚ ਨਾ ਵੜ ਜੇ, ਬਾਕੀ ਤੇ ਯਾਰ ਨਜ਼ਾਰਾ ਆਉਂਦਿਆ, ਪੀਸਫੁਲ ਜਗ੍ਹਾ ਵਾ, ਸਕੂਨ ਮਿਲਦੇ ਆ। ਕੁਦਰਤੀ ਝਰਨਾ, ਜੇ ਤੁਸੀਂ ਉੱਥੇ ਡੈਮ ਵੇਖਣ ਆਉਂਦੇ ਹੋ ਤੇ ਉਧਰੋਂ 2-3 ਕਿਲੋਮੀਟਰ ਦੂਰ ਹੈਗਾ, ਇੱਧਰ ਜੰਗਲੋਂ ਜੰਗਲੀ ਰਸਤਾ ਵਾ। ਬਾਕੀ ਯਾਰ ਬੂਟ ਤਾਂ ਹੁਣ ਗਿੱਲੇ ਹੋ ਗਏ ਜੇ, ਕੋਈ ਚੱਕਰ ਨਹੀਂ, ਬੂਟ ਵੀ ਗਿੱਲੇ ਕਰ ਲਾਂਗੇ ਜੇ ਇਹੋ ਜਿਹੇ ਨਜ਼ਾਰੇ ਵੇਖਣੇ ਆ ਤੇ। ਉਹ ਤਿਤਲੀਆਂ ਤਿਤਲੀਆਂ ਹੋਈਆਂ ਪਈਆਂ। ਬਾਈਕ ਆਪਾਂ ਇੱਥੇ ਖੜੀ ਕਰਤੀ ਆ ਤੇ ਹੁਣ ਤੁਰਦੇ ਤੁਰਦੇ ਹੀ ਜਾਵਾਂਗੇ ਪੈਦਲ, ਕਿਉਂਕਿ ਪਾਣੀ ਥੋੜਾ ਜਿਹਾ ਡੂੰਘ ਜ਼ਿਆਦਾ ਹੋ ਗਿਆ ਤੇ ਮੋਟਰਸਾਈਕਲ ਚੱਲਣਾ ਨਹੀਂ ਹੈਗਾ। ਤੇ ਹੁਣ ਤੁਰ ਤੁਰ ਕੇ ਜਾਂਦੇ ਹਾਂ ਅੱਗੇ। ਬਾਈ ਫਾਈਨਲੀ ਪਹੁੰਚ ਗਏ ਆਪਾਂ ਮੰਜ਼ਿਲ ਤੇ। ਯਾਰ ਰਸਤਾ ਵੇਖੋ, ਓਏ ਹੋਏ, ਇੱਥੋਂ ਤੇ ਮਸਾਂ ਹੀ ਉਤਰਨਾ ਵਾ ਤੇ ਆ ਗਏ ਉਸ ਜਗ੍ਹਾ ਤੇ ਜਿਹਨੂੰ ਕਹਿੰਦੇ ਕੁਦਰਤੀ ਝਰਨਾ। ਵਿਖਾਉਣ ਜਾਂਦੇ ਆ। 1, 2, 3, ਚੈੱਕ ਕਰੋ ਬਾਈ। ਆਹ ਦੇਖੋ ਬਾਈ ਪਹਾੜੀ, ਆਹ ਦੇਖੋ ਬਾਈ ਪਾਣੀ ਕਿੱਧਰ ਨੂੰ ਜਾਂਦਾ ਇੱਧਰ ਉੱਧਰ। ਬੜੀ ਦੂਰੋਂ ਆਪਾਂ ਆਏ ਆ, ਬੜਾ ਔਖਾ ਹੋ ਕੇ ਆਏ ਆ, ਮਸਾਂ ਹੀ ਪਹੁੰਚੇ ਆ। ਤੇ ਕੁਦਰਤੀ ਕਰਿਸ਼ਮਾ ਤੁਸੀਂ ਵੇਖ ਸਕਦੇ ਆਪਣੇ ਪੰਜਾਬ ਵਿੱਚ ਇੰਨੀਆਂ ਚੀਜ਼ਾਂ ਵੇਖਣ ਨੂੰ ਹੈਗੀਆਂ ਸੁੰਦਰ ਸੁੰਦਰ, ਮਤਲਬ ਯਾਰ ਬਿਊਟੀ, ਸਕੂਨ। ਨੈਟਵਰਕ ਇੱਥੇ 0% ਆ ਤੇ ਸਕੂਨ 100% ਆ। ਇੱਧਰ ਤੁਸੀਂ ਵੇਖ ਸਕਦੇ ਆ ਕੁਦਰਤੀ ਕਰਿਸ਼ਮਾ ਤੇ ਇੰਨਾ ਕੁ ਜ਼ਿਆਦਾ ਸਕੂਨ ਪਾਣੀ। ਆਹ ਵੇਖੋ ਯਾਰ, ਪਾਣੀ ਚੈੱਕ ਕਰੋ, ਉੱਪਰੋਂ ਆਉਂਦਿਆ ਵਾ ਤੇ ਇਹਦੇ ਅੱਗੋਂ ਕੋਈ ਤਲਾ ਨਹੀਂ ਹੈਗਾ। ਉੱਪਰ ਜਾ ਕੇ ਵੀ ਤੁਹਾਨੂੰ ਦਿਖਾਉਣਾ ਮੈਂ। ਆ ਵੀਰ ਸਾਰੇ ਨਹਾਉਂਦੇ ਇੱਥੇ। ਆਹ ਦੇਖੋ ਸਾਰੇ ਬਾਈ ਨਹਾਉਂਦੇ ਆ, ਦੂਰੋਂ ਦੂਰੋਂ ਆਏ ਆ ਤੇ ਵੇਖੋ ਆਨੰਦ ਮਾਣਦੇ ਕੁਦਰਤੀ ਦਾ। ਪੂਰਾ ਮਜ਼ਾ ਆਉਂਦਾ ਇੰਜੋਏ ਕਰਨ ਦੇ। ਆਹ ਕੋਈ ਯਾਰ ਕੁਦਰਤੀ ਝਰਨਾ ਇੱਥੇ ਸਮਾਪਤ ਹੋ ਜਾਂਦਾ ਵਾ, ਇੱਥੋਂ ਅੱਗੇ ਕੁਛ ਨਹੀਂ, ਥੱਲੇ ਨਹਾਉਂਦੇ ਆ। ਇੱਧਰ ਪਤਾ ਨਹੀਂ ਯਾਰ ਕਿਹੜਾ ਜਾਨਵਰ ਮਰਿਆ ਵਾ, ਮੈਨੂੰ ਲੱਗਦਾ ਸ਼ੇਰ ਨੇ ਸ਼ਿਕਾਰ ਕੀਤਾ ਪੱਕਾ, ਕੋਈ ਨਾ ਕੋਈ ਇੱਥੇ ਜ਼ਰੂਰ ਹੋਇਆ ਵਾ। ਸੋ ਇੱਥੇ ਆਉਣਾ ਖਤਰੇ ਤੋਂ ਖਾਲੀ ਵੀ ਨਹੀਂ ਹੈਗਾ। ਤੇ ਭਿਆਨਕ ਚੀਜ਼ਾਂ, ਭਿਆਨਕ ਵੀ ਆ, ਡਰ ਵੀ ਲੱਗਣ ਡਿਆ ਵਾ, ਡਰ ਇੰਨਾ ਜ਼ਿਆਦਾ। ਫਿਲਹਾਲ ਆਪਾਂ ਫਟਾਫਟ ਉਹ ਨਹਾਉਂਦੇ ਆ ਤੇ ਆਪਾਂ ਫਟਾਫਟ ਚੱਲਦੇ ਹਾਂ ਇੱਥੋਂ, ਚੱਲਣਾ ਹੀ ਬਿਹਤਰ ਆ, ਇੰਨਾ ਟਾਈਮ ਨਹੀਂ ਰੁਕਣਾ ਚਾਹੀਦਾ। ਸੋ ਜੰਗਲ ਵਿੱਚ ਆਏ ਆ, ਜੰਗਲ 'ਚ ਮੰਗਲ, ਇੰਨੀਆਂ ਵਧੀਆ ਵਧੀਆ ਚੀਜ਼ਾਂ ਵੀ ਹੈਗੀਆਂ ਵਾ ਤੇ ਇੰਜੋਏ ਪੂਰਾ ਯਾਰ, ਮਜ਼ਾ ਆਉਂਦਿਆ। ਤੁਸੀਂ ਕੁਦਰਤੀ ਕਰਿਸ਼ਮਾ ਤੇ ਵੇਖ ਲਿਆ, ਪਾਣੀ ਆਉਂਦਾ ਤੇ ਇੱਧਰ ਆਪਣੇ ਬੂਟਾਂ ਦਾ ਹਾਲ ਵੇਖ ਲਓ ਕੀ ਹੋ ਗਿਆ, ਪੈਰ ਵੀ ਗਿੱਲੇ ਹੋ ਗਏ। ਚਲੋ ਇੰਨੇ ਕੁ ਤੇ ਬਣਦਾ ਹੀ, ਇੰਨਾ ਇੰਜੋਏ ਕੀਤਾ ਆਪਾਂ। ਸੋ ਹੁਣ ਆਪਾਂ ਚੱਲੇ ਵਾਪਸ। ਸੋ ਹਾਂਜੀ ਮਿੱਤਰੋ, ਇਹ ਸੀ ਅੱਜ ਦਾ ਵਲੌਗ ਸਾਡਾ।
ਕੁਦਰਤੀ ਕਰਿਸ਼ਮਾ ਤੁਸੀਂ ਵੇਖਿਆ, ਪਾਣੀ ਕਿੱਥੋਂ ਆਉਂਦਾ ਵਾ, ਤੁਹਾਨੂੰ ਸਾਰੀ ਡਿਟੇਲ ਦੱਸੀ। ਤੇ ਇੱਧਰ ਆ ਜੰਗਲੀ ਇਲਾਕਾ ਵਾ, ਤੇ ਵੈਸੇ ਆਪਣੇ ਸਾਧਨ ਤੇ ਆਇਓ, ਉੱਥੇ ਹੀ ਬੈਸਟ ਰਹੂਗਾ। ਉੱਦਾਂ ਤੁਸੀਂ ਮਤਲਬ ਉੱਦਾਂ ਕੋਈ ਇੱਥੇ ਆਉਣ ਦਾ ਰਾਹ ਨਹੀਂ ਹੈਗਾ, ਬਸ ਸਾਧਨ ਤੇ ਗੂਗਲ ਤੇ ਲੋਕੇਸ਼ਨ ਹੈਗੀ ਆ। ਮੈਪ ਤੇ ਜੇ ਤੁਸੀਂ ਸਰਚ ਕਰੋਗੇ, ਉੱਥੇ ਲੋਕੇਸ਼ਨ ਆ ਜਾਊਗੀ ਕੁਕਾਨੇਟ ਵਾਟਰ, ਜਾਂ ਉੱਥੇ ਲੋਕੇਸ਼ਨ ਤੁਸੀਂ ਵੇਖ ਸਕਦੇ ਆ ਤੇ ਉੱਥੋਂ ਆ ਸਕਦੇ ਆ। ਬਾਕੀ ਔਖਾ ਵੀ ਆਉਣਾ ਹੈਗਾ ਵਾ, ਦੋ ਜਣੇ ਘੱਟੋ ਘੱਟ ਆਇਓ, ਇਕੱਲਾ ਬੰਦਾ ਥੋੜਾ ਡਰ ਵੀ ਲੱਗਦਾ। ਆਪਾਂ ਨੂੰ ਤਾਂ ਡਰ ਨਹੀਂ ਲੱਗਾ ਇੰਨਾ, ਤੇ ਇਕੱਲੇ ਬੰਦੇ ਥੋੜਾ ਔਖਾ ਵਾ। ਸੋ ਹੁਣ ਮਿਲਦੇ ਆ ਨੈਕਸਟ ਘੈਂਟ ਜਿਹੇ ਵਲੋਗ, ਤਦ ਤੱਕ ਲਈ till then take care, bye bye.